ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਉੱਪਰ, ਜਿੱਥੇ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਹਨਾਂ ਮਹਾਨ ਯੋਧਿਆਂ ਦੀ ਵੀਰਤਾ ਬਾਰੇ, ਜਿਨ੍ਹਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਪੰਜਾਬੀ ਯਾਦ ਕਰਕੇ ਮਾਣ ਮਹਿਸੂਸ ਕਰਦੇ ਹਨ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਉੱਪਰ, ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਉਹਨਾਂ ਮਹਾਨ ਯੋਧਿਆਂ ਦੀ ਵੀਰਤਾ ਬਾਰੇ, ਜਿਨ੍ਹਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਪੰਜਾਬੀ ਯਾਦ ਕਰਕੇ ਮਾਣ ਮਹਿਸੂਸ ਕਰਦੇ।
ਪਿਛਲੇ ਵੀਡੀਓ ਵਿੱਚ ਅਸੀਂ ਗੱਲ ਕੀਤੀ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਵਡੇਰਿਆਂ ਬਾਰੇ, ਉਹਨਾਂ ਦੇ ਦਾਦੇ ਪੜਦਾਦਿਆਂ ਬਾਰੇ। ਜਿੱਥੋਂ ਤੱਕ ਵੀ ਇਤਿਹਾਸ 'ਚੋਂ ਉਹਨਾਂ ਦੇ ਪਿਛੋਕੜ ਬਾਰੇ ਜਾਣਕਾਰੀ ਮਿਲੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ। ਅੱਜ ਅਸੀਂ ਗੱਲ ਕਰਾਂਗੇ ਉਸ ਮਹਾਨ ਯੋਧੇ ਬਾਰੇ ਜਿਸ ਨੇ ਸਿੱਖ ਰਾਜ ਦੀ ਨੀਂਹ ਰੱਖੀ, ਜਿਸ ਦੀ ਤਲਵਾਰ ਨੇ ਪੰਜਾਬ ਨੂੰ ਇਕਜੁੱਟ ਕੀਤਾ, ਤੇ ਇੱਕ ਉਸ ਮਹਾਨ ਸ਼ਖਸੀਅਤ ਬਾਰੇ ਜਿਸ ਨੇ ਆਪਣੇ ਪੁੱਤਰ ਨੂੰ ਸ਼ੇਰੇ ਪੰਜਾਬ ਬਣਨ ਦਾ ਜਜ਼ਬਾ ਦਿੱਤਾ।
ਕਰਾਂਗੇ ਯੋਧੇ ਬਾਰੇ ਜਿਸ ਨੇ ਨੀਂਹ ਰੱਖੀ, ਤਲਵਾਰ ਪੰਜਾਬ ਕੀਤਾ, ਪੰਜਾਬ ਦਿੱਤਾ।
ਜੀ ਹਾਂ, ਆਓ ਜਾਣਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਸਰਦਾਰ ਮਹਾਂ ਸਿੰਘ ਬਾਰੇ।
ਜੀ ਆਓ ਜਾਣਦੇ ਹਾਂ ਸ਼ੇਰੇ ਪੰਜਾਬ ਸਿੰਘ ਦੇ ਪਿਤਾ ਮਹਾਂ ਸਿੰਘ ਬਾਰੇ।
ਸੰਨ ਸਤਾਰਾਂ ਸੌ ਪੈਂਹਠ ਈਸਵੀ ਵਿੱਚ ਸਰਦਾਰ ਚੜ੍ਹਤ ਸਿੰਘ ਦੇ ਘਰ ਮਾਤਾ ਦੇਸਾਂ ਦੀ ਕੁੱਖੋਂ ਸਰਦਾਰ ਮਹਾਂ ਸਿੰਘ ਦਾ ਜਨਮ ਹੋਇਆ।
ਸਤਾਰਾਂ ਸੌ ਪੈਂਹਠ ਈਸਵੀ ਚੜ੍ਹਤ ਸਿੰਘ ਦੇ ਮਾਤਾ ਦੇਸਾਂ ਦੀ ਕੁੱਖ ਮਹਾਂ ਸਿੰਘ ਦਾ ਜਨਮ ਹੋਇਆ।
ਮਹਾਂ ਸਿੰਘ ਹੋਰੀ ਤਿੰਨ ਭੈਣ ਭਰਾ ਸਨ, ਜਿਨ੍ਹਾਂ ਵਿੱਚ ਸਰਦਾਰ ਮਹਾਂ ਸਿੰਘ ਸਭ ਤੋਂ ਵੱਡਾ, ਉਹਨਾਂ ਤੋਂ ਛੋਟਾ ਭਰਾ ਸੁਹੇਜ ਸਿੰਘ ਤੇ ਸਭ ਤੋਂ ਛੋਟੀ ਭੈਣ ਰਾਜ ਕੌਰ ਸੀ।
ਮਹਾਂ ਸਿੰਘ ਹੋਰੀ ਭੈਣ ਭਰਾ ਸਨ, ਜਿਨ੍ਹਾਂ ਵਿੱਚ ਸਰਦਾਰ ਮਹਾਂ ਸਿੰਘ ਸਭ ਤੋਂ ਵੱਡਾ, ਛੋਟਾ ਭਰਾ ਸੁਹੇਜ ਸਿੰਘ ਸਭ ਤੋਂ ਛੋਟੀ ਭੈਣ ਰਾਜ।
ਆਪਣੇ ਪਿਤਾ ਸਰਦਾਰ ਚੜ੍ਹਤ ਸਿੰਘ ਦੀ ਮੌਤ ਸਮੇਂ ਸਰਦਾਰ ਮਹਾਂ ਸਿੰਘ ਕੇਵਲ ਨੌਂ ਸਾਲ ਦੇ ਸਨ, ਜਦੋਂ ਰਸਮੀ ਤੌਰ ਤੇ ਮਹਾਂ ਸਿੰਘ ਨੂੰ ਮਿਸਲ ਦਾ ਜਥੇਦਾਰ ਬਣਾਇਆ ਗਿਆ।
ਆਪਣੇ ਸਰਦਾਰ ਸਰਦਾਰ ਮਹਾਂ ਸਿੰਘ ਨੌ ਸਾਲ ਦੇ ਸਨ, ਰਸਮੀ ਤੌਰ ਤੇ ਮਹਾਂ ਸਿੰਘ
ਇਹਨਾਂ ਦੀ ਮਾਤਾ ਮਾਈ ਦੇਸਾਂ ਬੜੇ ਹੌਸਲੇ ਵਾਲੀ ਅਤੇ ਸਮਝਦਾਰ ਦੇਵੀ ਸੀ।
ਇਹਨਾਂ ਦੀ ਮਾਤਾ ਮਾਈ ਦੇਸਾ ਹੌਸਲੇ ਵਾਲੀ ਸਮਝਦਾਰ ਦੇਵੀ ਸੀ।
ਉਹ ਸਰਦਾਰ ਜੈ ਸਿੰਘ ਕਨ੍ਹਈਏ ਦੀ ਮਦਦ ਨਾਲ ਮਿਸਲ ਦਾ ਪ੍ਰਬੰਧ ਚਲਾਉਣ ਲੱਗੀ।
ਮਦਦ ਨਾਲ ਦਾ ਪ੍ਰਬੰਧ ਚਲਾਉਣ ਲੱਗੇ।
ਮਹਾਂ ਸਿੰਘ ਦੇ ਦੋਵੇਂ ਮਾਮੇ ਗੁਰਬਖਸ਼ ਸਿੰਘ ਅਤੇ ਦਲ ਸਿੰਘ ਵੀ ਇਹਨਾਂ ਦੀ ਬੜੀ ਮਦਦ ਕਰਦੇ ਰਹੇ।
ਦੋਵੇਂ ਮਾਮੇ ਬਖਸ਼ ਸਿੰਘ ਦਲ ਸਿੰਘ ਵੀ ਇਹਨਾਂ ਦੀ ਬੜੀ ਮਦਦ ਕਰਦੇ।
ਸਰਦਾਰ ਮਹਾਂ ਸਿੰਘ ਦੀ ਛੋਟੀ ਭੈਣ ਦਾ ਵਿਆਹ ਸਰਦਾਰ ਗੁੱਜਰ ਸਿੰਘ ਭੰਗੀ ਦੇ ਪੁੱਤਰ ਸਾਹਿਬ ਸਿੰਘ ਨਾਲ ਹੋਇਆ ਅਤੇ ਮਹਾਂ ਸਿੰਘ ਦਾ ਵਿਆਹ ਜੀਂਦ ਦੇ ਰਾਜਾ ਸਰਦਾਰ ਗਜਪਤ ਸਿੰਘ ਵਾਲੀਏ ਦੀ ਲੜਕੀ ਰਾਜ ਕੌਰ ਨਾਲ ਹੋਇਆ।
ਸਰਦਾਰ ਮਹਾਂ ਸਿੰਘ ਦਾ ਵਿਆਹ ਭੰਗੀ ਦੇ ਪੁੱਤ ਸਿੰਘ ਨਾਲ ਹੋਇਆ। ਮਹਾਂ ਸਿੰਘ ਦਾ ਵਿਆਹ ਦੇ ਰਾਜਾ ਸਰਦਾਰ ਵਾਲੀ ਦੀ ਲੜਕੀ ਕੌਰ ਨਾਲ।
ਇਸ ਤਰ੍ਹਾਂ ਇਹਨਾਂ ਨੂੰ ਭੰਗੀ ਮਿਸਲ ਅਤੇ ਫੂਲਕੀ ਘਰਾਣੇ ਦੀ ਮਦਦ ਹਾਸਲ ਹੋ ਗਈ।
ਇਸ ਤਰ੍ਹਾਂ ਇਹਨਾਂ ਨੂੰ ਭੰਗੀ ਮਿਸਲ ਘਰਾਣੇ ਹਾਸਲ।
ਸਤਾਰਾਂ ਸੌ ਚੌਂਹਠ ਈਸਵੀ ਵਿੱਚ ਸਰਦਾਰ ਮਹਾਂ ਸਿੰਘ ਦੇ ਪਿਤਾ ਸਰਦਾਰ ਚੜ੍ਹਤ ਸਿੰਘ ਨੇ ਰੋਹਤਾਸ ਦੇ ਕਿਲ੍ਹੇ ਨੂੰ ਸਰਫਰਾਜ਼ ਖਾਨ ਤੋਂ ਜਿੱਤਿਆ ਸੀ, ਜੋ ਕਿ ਸ਼ੇਰ ਸ਼ਾਹ ਸੂਰੀ ਨੇ ਬਣਵਾਇਆ ਸੀ।
ਚੌਂਹਠ ਈਸਵੀ ਵਿੱਚ ਸਰਦਾਰ ਮਹਾਂ ਸਿੰਘ ਦੇ ਚੜ੍ਹਤ ਸਿੰਘ ਨੇ ਰੋਹਤਾਸ ਦੇ ਕਿਲ੍ਹੇ ਨੂੰ ਸਰਫਰਾਜ਼ ਖਾਨ ਤੋਂ ਜਿੱਤਿਆ ਸੀ, ਜੋ ਕਿ ਨੇ ਬਣਵਾਇਆ ਸੀ।
ਪਰ ਸਰਦਾਰ ਚੜ੍ਹਤ ਸਿੰਘ ਦੇ ਸਵਰਗਵਾਸ ਹੋਣ ਮਗਰੋਂ ਨੂਰਦੀਨ ਬਾਮੀਜਈ ਨੇ ਇਸ ਉੱਪਰ ਕਬਜ਼ਾ ਕਰ ਲਿਆ ਸੀ।
ਹੋਣ ਮਗਰੋਂ ਬਾਮੀਜਈ ਨੇ ਕਬਜ਼ਾ ਕਰ ਲਿਆ ਸੀ।
ਫਿਰ ਜਦੋਂ ਸਰਦਾਰ ਮਹਾਂ ਸਿੰਘ ਜਵਾਨ ਹੋ ਕੇ ਅਮਲੀ ਤੌਰ ਤੇ ਰਾਜ-ਕਾਜ ਸੰਭਾਲਦਾ ਹੈ, ਤਾਂ ਉਹ ਸਭ ਤੋਂ ਪਹਿਲਾਂ ਰੋਹਤਾਸ ਦੇ ਕਿਲ੍ਹੇ ਵੱਲ ਹੀ ਮੂੰਹ ਕਰਦਾ ਹੈ।
ਫਿਰ ਜਦੋਂ ਜਵਾਨ ਹੋ ਕੇ ਅਮਲੀ ਤੌਰ ਤੇ ਸੰਭਾਲਦਾ ਹੈ, ਸਭ ਤੋਂ ਪਹਿਲਾਂ ਕਰਦਾ ਹੈ।
ਇਸ ਕਿਲ੍ਹੇ ਦਾ ਰਕਬਾ ਤਿੰਨ ਮੁਰੱਬਾ ਮੀਲ ਸੀ ਅਤੇ ਇਸ ਦੀ ਬਾਹਰਲੀ ਕੰਧ ਬਾਰਾਂ ਗੱਜ ਚੌੜੀ ਸੀ ਅਤੇ ਦਸ ਗੱਜ ਉੱਚੀ ਸੀ।
ਦਾ ਰਕਬਾ ਮੁਰੱਬਾ ਮੀਲ ਸੀ ਬਾਹਰਲੀ ਕੰਧ ਬਾਰਾਂ ਗਜ ਚੌੜੀ ਸੀ, ਦਸ ਗਜ ਉੱਚੀ ਸੀ।
ਸਰਦਾਰ ਮਹਾਂ ਸਿੰਘ ਨੇ ਨੂਰਦੀਨ ਨੂੰ ਰੋਹਤਾਸ ਦੇ ਕਿਲ੍ਹੇ ਚੋਂ ਕੱਢ ਕੇ ਵਾਪਸ ਉਸ ਉੱਪਰ ਆਪਣਾ ਕਬਜ਼ਾ ਬਹਾਲ ਕਰ ਲਿਆ।
ਮਹਾਂ ਸਿੰਘ ਨੇ ਨੂਰਦੀਨ ਕੱਢ ਕੇ ਵਾਪਸ ਉਸ ਬਹਾਲ ਕਰ ਲਿਆ।
ਉਸ ਸਮੇਂ ਸਿਆਲਕੋਟ ਦੇ ਨਜ਼ਦੀਕ ਕਸਬਾ ਕੋਟਲੀ ਲੋਹਾਰਾਂ ਬੰਦੂਕਾਂ ਬਣਾਉਣ ਵਿੱਚ ਬੜਾ ਪ੍ਰਸਿੱਧ ਸੀ, ਤਾਂ ਸਰਦਾਰ ਮਹਾਂ ਸਿੰਘ ਨੇ ਅਗਲਾ ਕਦਮ ਕੋਟਲੀ ਲੋਹਾਰਾਂ ਵੱਲ ਕੀਤਾ, ਤਾਂ ਜੋ ਇੱਥੋਂ ਦੇ ਕਾਰਖਾਨੇ ਹੱਥ ਆਉਣ ਨਾਲ ਹਥਿਆਰਾਂ ਦੀ ਕਮੀ ਨੂੰ ਦੂਰ ਕੀਤਾ ਜਾ ਸਕੇ।
ਦੇ ਨਜ਼ਦੀਕ ਕਸਬਾ ਬੰਦੂਕਾਂ ਬਣਾਉਣ ਬੜਾ ਪ੍ਰਸਿੱਧ ਸੀ। ਮਹਾਂ ਸਿੰਘ ਅਗਲਾ ਕਦਮ ਲੋਹਾਰਾਂ ਵੱਲ ਕੀਤਾ,
ਇਸ ਤੋਂ ਪਿੱਛੋਂ ਰਸੂਲ ਨਗਰ ਦਾ ਹਾਕਮ ਪੀਰ ਮੁਹੰਮਦ ਖਾਨ ਚੱਠਾ ਸ਼ੁਕਰ ਚੱਕੀਆ ਮਿਸਲ ਦਾ ਬੜਾ ਵੱਡਾ ਵੈਰੀ ਸੀ।
ਇਸ ਤੋਂ ਪਿੱਛੋਂ ਹਾਕਮ ਮੁਹੰਮਦ ਖਾਨ ਮਿਸਲ ਵੱਡਾ ਵੈਰੀ ਸੀ।
ਅਜੇ ਉਹ ਟਾਕਰੇ ਵਾਸਤੇ ਤਿਆਰੀ ਹੀ ਕਰ ਰਿਹਾ ਸੀ ਕਿ ਮਹਾਂ ਸਿੰਘ ਨੇ ਉਸ ਨਾਲ ਵੀ ਹਿਸਾਬ ਕਿਤਾਬ ਕਰਨ ਲਈ ਛੇ ਹਜ਼ਾਰ ਫੌਜ ਲੈ ਕੇ ਰਸੂਲ ਨਗਰ ਉੱਪਰ ਹਮਲਾ ਕਰ ਦਿੱਤਾ।
ਅਜੇ ਉਹ ਕਰ ਰਿਹਾ ਸੀ, ਮਹਾਂ ਸਿੰਘ ਨੇ ਉਸ ਨਾਲ ਕਰਨ ਛੇ ਹਜ਼ਾਰ ਫੌਜ ਲੈ ਕੇ ਰਸੂਲ ਨਗਰ ਉੱਪਰ ਹਮਲਾ ਕਰ ਦਿੱਤਾ।
ਇੱਥੇ ਪੀਰ ਮੁਹੰਮਦ ਖਾਂ ਹਾਰ ਗਿਆ ਅਤੇ ਉਸਨੇ ਸਰਦਾਰ ਮਹਾਂ ਸਿੰਘ ਦੀ ਈਨ ਮੰਨ ਲਈ।
ਇੱਥੇ ਹਾਰ ਗਿਆ ਈਨ ਮੰਨ ਲਈ।
ਤਾਂ ਸਰਦਾਰ ਮਹਾਂ ਸਿੰਘ ਨੇ ਰਸੂਲ ਨਗਰ ਦਾ ਨਾਮ ਬਦਲ ਕੇ ਰਾਮਨਗਰ ਰੱਖ ਦਿੱਤਾ ਅਤੇ ਸਰਦਾਰ ਦਲ ਸਿੰਘ ਨੂੰ ਉੱਥੋਂ ਦਾ ਫੌਜਦਾਰ ਬਣਾ ਦਿੱਤਾ। ਇਹ ਘਟਨਾ ਉਸ ਸਮੇਂ ਦੀ ਹੈ ਜਦੋਂ ਰਾਜ ਕੌਰ ਦੀ ਕੁੱਖੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ ਹੈ। ਸਰਦਾਰ ਮਹਾਂ ਸਿੰਘ ਉਸ ਸਮੇਂ ਰਸੂਲ ਨਗਰ ਦਾ ਰਣ ਹੀ ਜਿੱਤ ਕੇ ਆਏ ਸਨ, ਜਿਸ ਕਰਕੇ ਇਹਨਾਂ ਦਾ ਨਾਮ ਰਣਜੀਤ ਸਿੰਘ ਪਿਆ। ਅਗਲੇ ਸਾਲ ਹੀ ਸਰਦਾਰ ਮਹਾਂ ਸਿੰਘ ਫੌਜ ਲੈ ਕੇ ਲਹਿੰਦੇ ਵੱਲ ਨੂੰ ਤੁਰ ਪਿਆ। ਉਸਨੇ ਪਿੰਡ ਪੱਟੀਆਂ, ਸਾਹੀਵਾਲ, ਈਸਾ ਖੇਲ, ਮੂਸਾ ਖੇਲ ਅਤੇ ਝੰਗ ਇਲਾਕੇ ਆਪਣੇ ਅਧੀਨ ਕਰ ਲਏ, ਜੋ ਕਿ ਪਹਿਲਾਂ ਭੰਗੀ ਮਿਸਲ ਦੇ ਅਧੀਨ ਸਨ। ਸਤਾਰਾਂ ਸੌ ਇਕਿਆਸੀ ਈਸਵੀ ਵਿੱਚ ਜੰਮੂ ਦਾ ਰਾਜਾ ਰਣਜੀਤ ਦੇਵ ਮਰ ਗਿਆ। ਇਹ ਉਹੀ ਰਣਜੀਤ ਦੇਵ ਹੈ ਜਿਸ ਦੇ ਦੋ ਪੁੱਤਰ ਸਨ, ਵੱਡਾ ਬ੍ਰਿਜਰਾਜ ਦੇਵ ਅਤੇ ਛੋਟਾ ਦਲੇਲ ਸਿੰਘ। ਰਣਜੀਤ ਦੇਵ ਵੱਡੇ ਦੀ ਥਾਂ ਤੇ ਗੱਦੀ ਛੋਟੇ ਪੁੱਤਰ ਦਲੇਲ ਸਿੰਘ ਨੂੰ ਦੇਣਾ ਚਾਹੁੰਦਾ ਸੀ, ਤਾਂ ਵੱਡੇ ਪੁੱਤਰ ਬ੍ਰਿਜਰਾਜ ਦੇਵ ਨੇ ਬਗਾਵਤ ਕਰ ਦਿੱਤੀ। ਤਾਂ ਦੋਹਾਂ ਨੇ ਆਪਣੀ ਆਪਣੀ ਮਦਦ ਲਈ ਸਿੱਖ ਸਰਦਾਰ ਬੁਲਾ ਲਏ। ਇੱਥੇ ਰਣਜੀਤ ਦੇਵ ਦੀ ਮਦਦ ਲਈ ਸਰਦਾਰ ਝੰਡਾ ਸਿੰਘ ਤੇ ਗੰਡਾ ਸਿੰਘ ਭੰਗੀ ਆਉਂਦੇ ਨੇ ਅਤੇ ਦੂਸਰੇ ਪਾਸੇ ਬ੍ਰਿਜਰਾਜ ਦੇਵ ਦੀ ਮਦਦ ਲਈ ਸਰਦਾਰ ਮਹਾਂ ਸਿੰਘ ਦੇ ਪਿਤਾ ਸਰਦਾਰ ਚੜ੍ਹਤ ਸਿੰਘ ਸੁਕਰਚੱਕੀਆ, ਸਰਦਾਰ ਜੈ ਸਿੰਘ ਕਨ੍ਹਈਆ ਅਤੇ ਸਰਦਾਰ ਹਕੀਕਤ ਸਿੰਘ ਕਨ੍ਹਈਆ ਪਹੁੰਚਦੇ ਹਨ। ਇੱਥੇ ਬ੍ਰਿਜਰਾਜ ਦੇਵ ਦਾ ਪਾਸਾ ਭਾਰੀ ਰਿਹਾ, ਪਰ ਇਸੇ ਲੜਾਈ ਵਿੱਚ ਸਰਦਾਰ ਚੜ੍ਹਤ ਸਿੰਘ ਦੀ ਇੱਕ ਦਿਨ ਆਪਣੀ ਹੀ ਬੰਦੂਕ ਦੀ ਨਾਲੀ ਪਾਟ ਕੇ ਮੱਥੇ ਵਿੱਚ ਗੋਲੀ ਵੱਜਣ ਕਰਕੇ ਮੌਤ ਹੋ ਗਈ ਸੀ। ਸੋ ਵਾਪਸ ਆਈਏ ਉਸੇ ਪੁਆਇੰਟ ਤੇ, ਜਦੋਂ ਜੰਮੂ ਦੇ ਰਾਜਾ ਰਣਜੀਤ ਦੇਵ ਦੀ ਮੌਤ ਹੁੰਦੀ ਹੈ ਤਾਂ ਵੱਡਾ ਪੁੱਤਰ ਬ੍ਰਿਜਰਾਜ ਦੇਵ ਗੱਦੀ ਉੱਪਰ ਬੈਠਦਾ ਹੈ। ਗੱਦੀ ਸੰਭਾਲਦੇ ਹੀ ਉਸਨੇ ਆਪਣੇ ਛੋਟੇ ਭਰਾ ਦਲੇਲ ਸਿੰਘ ਅਤੇ ਉਸਦੇ ਪੁੱਤਰ ਭਗਵੰਤ ਸਿੰਘ ਨੂੰ ਕਤਲ ਕਰ ਦਿੱਤਾ। ਰਿਆਸਤ ਜੰਮੂ ਦਾ ਕੁਝ ਇਲਾਕਾ ਅਜੇ ਵੀ ਭੰਗੀ ਮਿਸਲ ਦੇ ਅਧੀਨ ਸੀ, ਪਰ ਬ੍ਰਿਜਰਾਜ ਦੇਵ ਨੇ ਸਰਦਾਰ ਹਕੀਕਤ ਸਿੰਘ ਕਨ੍ਹਈਏ ਦੀ ਮਦਦ ਨਾਲ ਉਹ ਵੀ ਭੰਗੀਆਂ ਤੋਂ ਵਾਪਸ ਲੈ ਲਿਆ। ਇਸੇ ਦਿਨ ਤੋਂ ਜੰਮੂ ਦਾ ਰਾਜਾ ਸਰਦਾਰ ਹਕੀਕਤ ਸਿੰਘ ਦੇ ਅਧੀਨ ਹੋ ਗਿਆ ਅਤੇ ਤੀਹ ਹਜ਼ਾਰ ਸਾਲਾਨਾ ਖਰਾਜ ਦੇਣਾ ਮੰਨ ਲਿਆ। ਪਰ ਜਦੋਂ ਅਗਲੇ ਸਾਲ ਸਰਦਾਰ ਹਕੀਕਤ ਸਿੰਘ ਕਨ੍ਹਈਏ ਨੇ ਬ੍ਰਿਜਰਾਜ ਦੇਵ ਤੋਂ ਖਰਾਜ ਮੰਗਿਆ ਤਾਂ ਬ੍ਰਿਜਰਾਜ ਦੇਵ ਨੇ ਖਰਾਜ ਦੇਣ ਤੋਂ ਮਨ੍ਹਾ ਕਰ ਦਿੱਤਾ। ਤਾਂ ਸਰਦਾਰ ਹਕੀਕਤ ਸਿੰਘ ਕਨ੍ਹਈਏ ਨੇ ਸਰਦਾਰ ਮਹਾਂ ਸਿੰਘ ਦੀ ਮਦਦ ਹਾਸਲ ਕਰਕੇ ਇੱਕ ਜੱਫਰਵਾਲ ਵੱਲੋਂ ਤੇ ਦੂਜਾ ਚਪਰਾਲ ਵੱਲੋਂ ਜੰਮੂ ਉੱਪਰ ਹਮਲਾ ਕਰਨ ਲਈ ਵਧੇ। ਤਾਂ ਮਹਾਂ ਸਿੰਘ ਦੀ ਚੜ੍ਹਾਈ ਦੀ ਖਬਰ ਸੁਣ ਕੇ ਬ੍ਰਿਜਰਾਜ ਦੇਵ ਤ੍ਰਿਕੁਟਾ ਦੇ ਪਹਾੜਾਂ ਵੱਲ ਭੱਜ ਗਿਆ। ਸਰਦਾਰ ਮਹਾਂ ਸਿੰਘ ਸਰਦਾਰ ਹਕੀਕਤ ਸਿੰਘ ਕਨ੍ਹਈਏ ਨਾਲੋਂ ਪਹਿਲਾਂ ਜੰਮੂ ਪਹੁੰਚ ਗਿਆ ਤਾਂ ਉਸਨੇ ਇਕੱਲੇ ਹੀ ਸਾਰਾ ਸ਼ਹਿਰ ਲੁੱਟਿਆ ਅਤੇ ਸਰਦਾਰ ਹਕੀਕਤ ਸਿੰਘ ਕਨ੍ਹਈਏ ਦੇ ਆਉਣ ਤੋਂ ਪਹਿਲਾਂ ਹੀ ਸਭ ਕੁਝ ਲੁੱਟ ਕੇ ਵਾਪਸ ਮੁੜ ਗਿਆ। ਜਦੋਂ ਸਰਦਾਰ ਹਕੀਕਤ ਸਿੰਘ ਨੇ ਲੁੱਟ ਦੇ ਮਾਲ ਵਿੱਚੋਂ ਹਿੱਸਾ ਮੰਗਿਆ ਤਾਂ ਸਰਦਾਰ ਮਹਾਂ ਸਿੰਘ ਨੇ ਇਹ ਗੱਲ ਨਾ ਮੰਨੀ। ਇਹ ਘਟਨਾ ਸਤਾਰਾਂ ਸੌ ਬਿਆਸੀ ਈਸਵੀ ਦੀ ਹੈ। ਦੀਵਾਲੀ ਦੇ ਸਮੇਂ ਸਰਦਾਰ ਮਹਾਂ ਸਿੰਘ ਅੰਮ੍ਰਿਤਸਰ ਗਿਆ ਅਤੇ ਸ੍ਰੀ ਹਰਿਮੰਦਰ ਸਾਹਿਬ ਚੜ੍ਹਾਵਾ ਚੜ੍ਹਾਇਆ। ਇੱਥੇ ਸਰਦਾਰ ਜੈ ਸਿੰਘ ਕਨ੍ਹਈਆ ਨੂੰ ਮਿਲਣ ਵਾਸਤੇ ਗਿਆ, ਕਿਉਂਕਿ ਸਰਦਾਰ ਮਹਾਂ ਸਿੰਘ ਦੇ ਬਚਪਨ ਸਮੇਂ ਸਰਦਾਰ ਜੈ ਸਿੰਘ ਕਨ੍ਹਈਆ ਦੀ ਮਦਦ ਨਾਲ ਹੀ ਇਹਨਾਂ ਦਾ ਰਾਜ ਭਾਗ ਚੱਲਦਾ ਸੀ। ਸੋ ਕਹਿ ਲਈਏ ਕਿ ਸਰਦਾਰ ਜੈ ਸਿੰਘ ਕਨ੍ਹਈਆ ਦਾ ਅਹਿਸਾਨ ਸੀ ਸਰਦਾਰ ਮਹਾਂ ਸਿੰਘ ਦੇ ਸਿਰ। ਇਸ ਲਈ ਉਹ ਉਹਨਾਂ ਨੂੰ ਮਿਲਣ ਵਾਸਤੇ ਗਿਆ ਅਤੇ ਸਤਿਕਾਰ ਵਜੋਂ ਮਿਠਾਈਆਂ ਲੈ ਕੇ ਹਾਜ਼ਰ ਹੋਇਆ। ਪਰ ਸਰਦਾਰ ਜੈ ਸਿੰਘ ਕਨ੍ਹਈਆ ਨੇ ਜੰਮੂ ਦੀ ਲੁੱਟ ਵਿੱਚੋਂ ਹਕੀਕਤ ਸਿੰਘ ਦੇ ਹਿੱਸੇ ਵਜੋਂ ਹਿੱਸਾ ਮੰਗਿਆ, ਜਿਸ ਨੂੰ ਦੇਣ ਲਈ ਸਰਦਾਰ ਮਹਾਂ ਸਿੰਘ ਤਿਆਰ ਨਹੀਂ ਸੀ। ਇਤਿਹਾਸਕਾਰ ਲਿਖਦੇ ਹਨ ਕਿ ਸਰਦਾਰ ਜੈ ਸਿੰਘ ਨੇ ਬੜਾ ਨਿਰਾਦਰ ਕਰਕੇ ਸਰਦਾਰ ਮਹਾਂ ਸਿੰਘ ਨੂੰ ਘਰੋਂ ਕੱਢ ਦਿੱਤਾ, ਜਿਸ ਕਰਕੇ ਸਰਦਾਰ ਮਹਾਂ ਸਿੰਘ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਬਦਲਾ ਲੈਣ ਦੀ ਧਾਰ ਲਈ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ ਚਿੱਠੀ ਲਿਖੀ ਕਿ ਜੇਕਰ ਉਹ ਕਨ੍ਹਈਆ ਤੋਂ ਆਪਣਾ ਇਲਾਕਾ ਵਾਪਸ ਲੈਣਾ ਚਾਹੇ ਤਾਂ ਮੈਂ ਉਸ ਦੀ ਮਦਦ ਕਰਨ ਲਈ ਤਿਆਰ ਹਾਂ। ਕਨ੍ਹਈਆ ਨੇ ਰਾਮਗੜ੍ਹੀਆਂ ਤੋਂ ਬਟਾਲੇ ਦਾ ਸਾਰਾ ਇਲਾਕਾ ਖੋਹ ਲਿਆ ਸੀ। ਉਸ ਵੇਲੇ ਰਾਮਗੜ੍ਹੀਏ ਹਿਸਾਰ ਦੇ ਇਲਾਕੇ ਵਿੱਚ ਲੁੱਟ ਮਾਰ ਕਰਕੇ ਗੁਜ਼ਾਰਾ ਕਰਦੇ ਫਿਰਦੇ ਸਨ। ਸੋ ਚਿੱਠੀ ਪਹੁੰਚਦੇ ਸਾਰ ਹੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੌਜ ਲੈ ਕੇ ਆ ਗਿਆ। ਇਸੇ ਸਮੇਂ ਸਰਦਾਰ ਜੈ ਸਿੰਘ ਨੇ ਹਮਲਾ ਕਰਕੇ ਸਰਦਾਰ ਮਹਾਂ ਸਿੰਘ ਦੇ ਕਈ ਇਲਾਕੇ ਲੁੱਟ ਲਏ। ਜਦੋਂ ਸਰਦਾਰ ਮਹਾਂ ਸਿੰਘ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਵੀ ਮੁਕਾਬਲਾ ਕਰਨ ਲਈ ਅੱਗੇ ਵਧਿਆ। ਮਜੀਠੇ ਦੇ ਕੋਲ ਦੋਹਾਂ ਸਰਦਾਰਾਂ ਵਿੱਚ ਪਹਿਲੀ ਮੁੱਠਭੇੜ ਹੋਈ, ਜਿਸ ਵਿੱਚ ਕਨ੍ਹਈਏ ਹਾਰ ਕੇ ਜੰਡਿਆਲੇ ਜਾ ਵੜੇ। ਇੰਨੇ ਚਿਰ ਨੂੰ ਰਾਮਗੜ੍ਹੀਏ ਵੀ ਸ਼ੁਕਰਚੱਕੀਆਂ ਨਾਲ ਆ ਮਿਲੇ। ਉਹਨਾਂ ਨੇ ਸੰਸਾਰ ਚੰਦ ਕਟੋਜੀ ਕਟੋਚੀਏ ਨੂੰ ਵੀ ਆਪਣੇ ਨਾਲ ਮਿਲਾ ਲਿਆ। ਤਿੰਨੋਂ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਰਾਜਾ ਸੰਸਾਰ ਚੰਦ ਨੇ ਰਲ ਕੇ ਬਟਾਲੇ ਉੱਪਰ ਚੜ੍ਹਾਈ ਕਰ ਦਿੱਤੀ। ਅੱਗੋਂ ਸਰਦਾਰ ਜੈ ਸਿੰਘ ਅਤੇ ਉਸ ਦਾ ਪੁੱਤਰ ਸਰਦਾਰ ਗੁਰਬਖਸ਼ ਸਿੰਘ ਟਾਕਰੇ ਵਾਸਤੇ ਅੱਗੇ ਵਧੇ। ਅਚਲ ਨਾਮ ਦੀ ਜਗ੍ਹਾ ਕੋਲ ਦੋ ਪਹਿਰ ਕਰੀਬ ਅੱਠ ਘੰਟੇ ਬੜੀ ਲਹੂ ਡੋਲ੍ਹਵੀਂ ਲੜਾਈ ਹੋਈ ਅਤੇ ਇਸ ਲੜਾਈ ਵਿੱਚ ਸਰਦਾਰ ਜੈ ਸਿੰਘ ਦਾ ਲਾਇਕ ਪੁੱਤਰ ਸਰਦਾਰ ਗੁਰਬਖਸ਼ ਸਿੰਘ ਮਾਰਿਆ ਗਿਆ। ਇਹ ਉਹ ਗੁਰਬਖਸ਼ ਸਿੰਘ ਹੈ ਜੋ ਕਿ ਮਹਾਂ ਸਿੰਘ ਦਾ ਰਿਸ਼ਤੇ ਵਿੱਚ ਮਾਮਾ ਲੱਗਦਾ ਸੀ। ਇਸ ਲੜਾਈ ਵਿੱਚ ਕਨ੍ਹਈਏ ਹਾਰ ਗਏ ਤਾਂ ਜੱਸਾ ਸਿੰਘ ਰਾਮਗੜ੍ਹੀਏ ਨੇ ਬਟਾਲੇ ਉੱਪਰ ਕਬਜ਼ਾ ਕਰ ਲਿਆ ਤੇ ਸੰਸਾਰ ਚੰਦ ਨੇ ਕਾਂਗੜੇ ਉੱਪਰ। ਸਰਦਾਰ ਜੈ ਸਿੰਘ ਕਨ੍ਹਈਏ ਨੇ ਨੌਸ਼ਹਿਰੇ ਕੋਲ ਜਾ ਕੇ ਫਿਰ ਮਹਾਂ ਸਿੰਘ ਉੱਪਰ ਹਮਲਾ ਕਰ ਦਿੱਤਾ, ਪਰ ਹਾਰ ਗਿਆ। ਸਰਦਾਰ ਗੁਰਬਖਸ਼ ਸਿੰਘ ਦੀ ਮੌਤ ਨੇ ਬੁੱਢੇ ਹੋਏ ਸਰਦਾਰ ਜੈ ਸਿੰਘ ਦਾ ਦਿਲ ਤੋੜ ਦਿੱਤਾ। ਮਿਸਲ ਦੀ ਸਾਰੀ ਤਾਕਤ ਖੇਰੂੰ ਖੇਰੂੰ ਹੋ ਗਈ। ਸਰਦਾਰ ਗੁਰਬਖਸ਼ ਸਿੰਘ ਦੀ ਵਿਧਵਾ ਸਰਦਾਰਨੀ ਸਦਾ ਕੌਰ ਬੜੀ ਸਿਆਣੀ ਅਤੇ ਦੂਰ ਦੀ ਸੋਚਣ ਵਾਲੀ ਔਰਤ ਸੀ। ਉਸਨੇ ਡਿੱਗੀ ਹੋਈ ਤਾਕਤ ਨੂੰ ਸੰਭਾਲਣ ਲਈ ਸਰਦਾਰ ਜੈ ਸਿੰਘ ਦੀ ਆਗਿਆ ਨਾਲ ਆਪਣੀ ਲੜਕੀ ਮਹਿਤਾਬ ਕੌਰ ਦੀ ਮੰਗਣੀ ਸਰਦਾਰ ਮਹਾਂ ਸਿੰਘ ਦੇ ਪੁੱਤਰ ਰਣਜੀਤ ਸਿੰਘ ਨਾਲ ਕਰਾ ਦਿੱਤੀ ਤੇ ਅਗਲੇ ਸਾਲ ਵਿਆਹ ਹੋ ਗਿਆ। ਚੌਧਰੀ ਗੁਲਾਮ ਮੁਹੰਮਦ ਚੱਠੇ ਵੱਲੋਂ ਕੁਝ ਗੜਬੜ ਦੀਆਂ ਖਬਰਾਂ ਆਉਣ ਲੱਗੀਆਂ ਤਾਂ ਸਰਦਾਰ ਮਹਾਂ ਸਿੰਘ ਨੇ ਸਤਾਰਾਂ ਸੌ ਨੱਬੇ ਈਸਵੀ ਵਿੱਚ ਵਜ਼ੀਰਾਬਾਦ ਦੇ ਕੋਲ ਮਾਨਚਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਰਣਜੀਤ ਸਿੰਘ ਉਸ ਵੇਲੇ ਦਸ ਕੁ ਸਾਲ ਦਾ ਸੀ। ਉਹ ਲੜਾਈ ਵਿੱਚ ਆਪਣੇ ਪਿਤਾ ਨਾਲ ਸ਼ਾਮਲ ਸੀ ਤੇ ਹਾਥੀ ਉੱਪਰ ਬੈਠਾ ਇੱਕ ਪਾਸੇ ਤੋਂ ਹਮਲੇ ਕਰਵਾ ਰਿਹਾ ਸੀ। ਇਸ ਲੜਾਈ ਵਿੱਚ ਚੱਠੇ ਹਾਰ ਗਏ ਅਤੇ ਸਰਦਾਰ ਮਹਾਂ ਸਿੰਘ ਦਾ ਮਾਨਚਰ ਦੇ ਕਿਲ੍ਹੇ ਉੱਪਰ ਕਬਜ਼ਾ ਹੋ ਗਿਆ। ਸਰਦਾਰ ਗੁੱਜਰ ਸਿੰਘ ਭੰਗੀ ਦੇ ਤਿੰਨ ਲੜਕੇ ਸਨ, ਸੁੱਖਾ ਸਿੰਘ, ਸਾਹਿਬ ਸਿੰਘ ਤੇ ਫਤਿਹ ਸਿੰਘ। ਸਾਹਿਬ ਸਿੰਘ ਦਾ ਗੁਜਰਾਤ ਦਾ ਹਾਕਮ ਸੀ। ਉਸ ਦੀ ਸੁੱਖਾ ਸਿੰਘ ਨਾਲ ਲੜਾਈ ਹੋ ਗਈ, ਜਿਸ ਵਿੱਚ ਸੁੱਖਾ ਸਿੰਘ ਮਾਰਿਆ ਗਿਆ। ਸਰਦਾਰ ਗੁੱਜਰ ਸਿੰਘ ਨੇ ਸਾਹਿਬ ਸਿੰਘ ਨੂੰ ਸਜ਼ਾ ਦੇਣ ਵਾਸਤੇ ਗੁਜਰਾਤ ਤੇ ਚੜ੍ਹਾਈ ਕਰ ਦਿੱਤੀ। ਅੱਗੋਂ ਸਾਹਿਬ ਸਿੰਘ ਪਿਤਾ ਨਾਲ ਟਾਕਰੇ ਵਾਸਤੇ ਤਿਆਰ ਹੋ ਗਿਆ। ਸਰਦਾਰ ਗੁੱਜਰ ਸਿੰਘ ਨੇ ਸਾਹਿਬ ਸਿੰਘ ਤੋਂ ਇਲਾਕਾ ਖੋਹ ਕੇ ਫਤਿਹ ਸਿੰਘ ਨੂੰ ਦੇ ਦਿੱਤਾ ਤੇ ਆਪ ਵਾਪਸ ਲਾਹੌਰ ਆ ਗਿਆ। ਸਰਦਾਰ ਮਹਾਂ ਸਿੰਘ ਦੀ ਭੈਣ ਸਰਦਾਰ ਸਾਹਿਬ ਸਿੰਘ ਨੂੰ ਵਿਆਹੀ ਹੋਈ ਸੀ। ਇਸ ਲਈ ਸਾਹਿਬ ਸਿੰਘ ਦੀ ਮਦਦ ਲਈ ਸਰਦਾਰ ਮਹਾਂ ਸਿੰਘ ਅੱਗੇ ਆਇਆ ਅਤੇ ਉਹਨਾਂ ਨੇ ਫਤਿਹ ਸਿੰਘ ਤੋਂ ਇਲਾਕਾ ਵਾਪਸ ਖੋਹ ਲਿਆ। ਦੋਹਾਂ ਭਰਾਵਾਂ ਵਿੱਚ ਕਈ ਸਾਲ ਲੜਾਈ ਹੁੰਦੀ ਰਹੀ, ਜਿਸ ਵਿੱਚ ਮਹਾਂ ਸਿੰਘ ਸਾਹਿਬ ਸਿੰਘ ਦੀ ਮਦਦ ਕਰਦਾ ਰਿਹਾ। ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਸਰਦਾਰ ਗੁੱਜਰ ਸਿੰਘ ਭੰਗੀ ਸਵਰਗਵਾਸ ਹੋ ਗਿਆ ਤਾਂ ਸਾਹਿਬ ਸਿੰਘ ਆਪਣੇ ਇਲਾਕਿਆਂ ਦਾ ਖੁਦ ਮੁਖਤਿਆਰ ਬਣ ਗਿਆ। ਸਰਦਾਰ ਮਹਾਂ ਸਿੰਘ ਨੇ ਇਹ ਕਹਿ ਕੇ ਕਿ ਫਤਿਹ ਸਿੰਘ ਤੋਂ ਇਲਾਕਾ ਵਾਪਸ ਦਿਵਾਉਣ ਵਿੱਚ ਤੇਰੀ ਮਦਦ ਕੀਤੀ ਹੈ, ਸਾਹਿਬ ਸਿੰਘ ਤੋਂ ਨਜ਼ਰਾਨਾ ਮੰਗਿਆ, ਜਿਸ ਵਾਸਤੇ ਸਾਹਿਬ ਸਿੰਘ ਨੇ ਇਨਕਾਰ ਕਰ ਦਿੱਤਾ ਤਾਂ ਮਹਾਂ ਸਿੰਘ ਨੇ ਉਸ ਉੱਤੇ ਹਮਲਾ ਕਰ ਦਿੱਤਾ। ਮੈਦਾਨ ਵਿੱਚ ਟਾਕਰੇ ਦੀ ਸਮਰੱਥਾ ਨਾ ਦੇਖ ਕੇ ਸਾਹਿਬ ਸਿੰਘ ਕਿਲ੍ਹਾ ਸੋਹਦਰੇ ਵਿੱਚ ਬੰਦ ਹੋ ਕੇ ਬੈਠ ਗਿਆ। ਸਰਦਾਰ ਮਹਾਂ ਸਿੰਘ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਇਸ ਘੇਰੇ ਦੌਰਾਨ ਸਰਦਾਰ ਮਹਾਂ ਸਿੰਘ ਬਿਮਾਰ ਹੋ ਗਿਆ। ਉਹ ਇਸ ਘੇਰੇ ਦੀ ਜ਼ਿੰਮੇਵਾਰੀ ਆਪਣੇ ਬਾਰਾਂ ਸਾਲਾਂ ਦੇ ਪੁੱਤਰ ਰਣਜੀਤ ਸਿੰਘ ਤੇ ਛੱਡ ਕੇ ਆਪ ਗੁੱਜਰਾਂਵਾਲੇ ਵਾਪਸ ਆ ਗਿਆ। ਪਿੱਛੋਂ ਰਣਜੀਤ ਸਿੰਘ ਨੇ ਲੜਾਈ ਜਾਰੀ ਰੱਖੀ। ਉਧਰ ਸਾਹਿਬ ਸਿੰਘ ਦੀ ਮਦਦ ਵਾਸਤੇ ਕਰਮ ਸਿੰਘ ਦੁੱਲੂ, ਜੋ ਕਿ ਚਨਿਓਟ ਦਾ ਹਾਕਮ ਸੀ, ਤੇ ਜੋਧ ਸਿੰਘ ਭੰਗੀ ਫੌਜ ਲੈ ਕੇ ਆ ਰਹੇ ਸਨ। ਇਹ ਖਬਰ ਪਤਾ ਲੱਗਦੇ ਹੀ ਰਣਜੀਤ ਸਿੰਘ ਨੇ ਬੇਖਬਰੇ ਹੀ ਉਹਨਾਂ ਉੱਪਰ ਕੋਟ ਮਹਾਰਾਜਾ ਦੀ ਜਗ੍ਹਾ ਕੋਲ ਹਮਲਾ ਕਰ ਦਿੱਤਾ। ਭੰਗੀ ਫੌਜ ਰਣਜੀਤ ਸਿੰਘ ਦਾ ਟਾਕਰਾ ਨਾ ਕਰ ਸਕੀ ਤੇ ਮੈਦਾਨ ਛੱਡ ਕੇ ਭੱਜ ਗਈ। ਜਦੋਂ ਇਹ ਖੁਸ਼ੀ ਦੀ ਖਬਰ ਸਰਦਾਰ ਮਹਾਂ ਸਿੰਘ ਕੋਲ ਗੁੱਜਰਾਂਵਾਲੇ ਪਹੁੰਚੀ ਤਾਂ ਉਹਦਾ ਦਿਲ ਬੜਾ ਰਾਜੀ ਹੋਇਆ, ਬੜਾ ਖੁਸ਼ ਹੋਇਆ, ਪਰ ਜ਼ਿੰਦਗੀ ਨੇ ਉਸ ਦਾ ਸਾਥ ਨਾ ਦਿੱਤਾ। ਅੰਤ ਸਤਾਰਾਂ ਸੌ ਬਾਨਵੇਂ ਈਸਵੀ ਵਿੱਚ ਸਰਦਾਰ ਮਹਾਂ ਸਿੰਘ ਸਤਾਈ ਸਾਲ ਦੀ ਉਮਰ ਵਿੱਚ ਸਵਰਗਵਾਸ ਹੋਏ। ਜਦੋਂ ਰਣਜੀਤ ਸਿੰਘ ਨੂੰ ਇਹ ਖਬਰ ਮਿਲੀ ਤਾਂ ਉਹ ਉਸੇ ਵੇਲੇ ਸਹੋਦਰੇ ਦੇ ਕਿਲ੍ਹੇ ਦਾ ਘੇਰਾ ਉਠਾ ਕੇ ਵਾਪਸ ਗੁੱਜਰਾਂਵਾਲੇ ਪਹੁੰਚ ਗਿਆ। ਸੋ ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਰਦਾਰ ਮਹਾਂ ਸਿੰਘ ਦੇ ਜੀਵਨ ਦੀਆਂ ਕੁਝ ਖਾਸ ਘਟਨਾਵਾਂ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਸੋ ਕਿਵੇਂ ਲੱਗਾ ਤੁਹਾਨੂੰ ਇਹ ਇਤਿਹਾਸ ਬਾਰੇ ਜਾਣ ਕੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਦੋਸਤੋ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।